ਪੂਰੇ ਦੇਸ਼ ਵਿੱਚ ਕਿਸਾਨਾਂ ਵੱਲੋਂ ਟਰੈਕਟਰ ਮਾਰਚ ਕਰਨ ਦੀ ਕਾਲ ਦਿੱਤੀ ਗਈ ਸੀ ਜਿਸ ਤਹਿਤ ਗੁਰਦਾਸਪੁਰ ਬਲਾਕ ਦੇ ਕਿਸਾਨਾਂ ਨੇ ਵੀ ਸ਼ਹਿਰ ਦੇ ਬਬਰੀ ਬਾਈਪਾਸ ਦੇ ਨੇੜੇ ਸਥਿਤ ਭੁੱਡਾ ਗਰਾਊਂਡ ਤੋਂ ਟਰੈਕਟਰ ਮਾਰਚ ਸ਼ੁਰੂ ਕੀਤਾ ਜੋ ਕਿ ਸ਼ਹਿਰ ਦੇ ਵੱਖ-ਵੱਖ ਬਾਜ਼ਾਰਾਂ ਤੋਂ ਹੁੰਦਾ ਹੋਇਆ ਕਾਨੂਵਾਲ ਚੌਂਕ ਵਿੱਚ ਖਤਮ ਹੋਇਆ ਇਸ ਦੌਰਾਨ ਸੈਂਕੜਿਆਂ ਦੀ ਗਿਣਤੀ ਵਿੱਚ ਕਿਸਾਨ ਆਪਣੇ ਆਪਣੇ ਟਰੈਕਟਰ ਲੈ ਕੇ ਪਹੁੰਚੇ ਸਨ ਕਿਸਾਨ ਆਗੂਆਂ ਦਾ ਕਹਿਣਾ ਹੈ ਕਿ 14 ਫਰਵਰੀ ਦੀ ਤਾਰੀਖ ਜੋ ਕੇਂਦਰ ਸਰਕਾਰ ਨੇ ਕਿਸਾਨਾਂ ਨਾਲ ਗੱਲਬਾਤ ਲਈ ਦਿੱਤੀ ਹੈ ਬਹੁਤ ਹੀ ਦੂਰ ਹੈ ਪਰ ਉਹ ਇਸ ਤਰੀਕੇ ਤੱਕ ਤਰੀਕ ਤੱਕ ਅੱਜ ਆਪਣੇ ਧਰਨੇ ਅਤੇ ਪ੍ਰਦਰਸ਼ਨ ਜਾਰੀ ਰੱਖਣਗੇ ਤੇ ਜਦੋਂ ਤੱਕ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਅਜਿਹੇ ਪ੍ਰਦਰਸ਼ਨ ਜਾਰੀ ਰਹਿਣਗੇ। ਜੱਜ ਦਾਬਾ ਜੱਜ ਦਾਬਾ ਜੱਜ ਦਾਬਾ ਜੱਜ ਖਾਰੇ ਜਿੱਤੇ ਲਿਆਉਂਦੇ ਆਂ ਜੱਜ ਦਾਬਾ। ਨਾਲੇ ਫੋਟੋ ਵੱਡਾ ਫੋਟੋ ਆਵੇ ਤੇ ਕੋ ਮੋੜੇ ਜੜੀਆਂ ਇਹ ਚਾਲੀ ਚੱਲੀ ਆ ਇਹਨੇ ਮਗਰ ਮਗਰ ਸਾਰਿਆਂ ਨੇ ਚੱਲ ਅਸੀਂ ਅੱਜ ਦਾ ਸੰਯੁਕਤ ਖਸਾਨ ਮੋਰਚੇ ਦਾ ਟਰੈਕਟਰ ਮਾਰਚ ਐਸ ਲੋਕਲ ਪੱਧਰ ਤੇ ਅਸੀਂ ਕਰ ਰਹੇ ਆ ਇਸੇ ਤਰ੍ਹਾਂ ਸਾਰਿਆਂ ਸ਼ਹਿਰਾਂ ਵਿੱਚ ਹੋ ਰਿਹਾ ਵਾ ਆ ਬਤਾ ਕੇ ਜੀ ਨਾਨਾਗੜ ਦਰਾੰਗਲੇ ਇੱਧਰ ਧਾਰੀਵਾਲ ਕਲਾ ਨੌਰ ਹਰ ਪਾਸੇ ਹੋ ਰਿਹਾ ਵਾ ਅਸੀਂ ਇੱਥੋਂ ਹੋਣਾ ਦਾਣਾ ਮੰਡੀ ਆ ਜਿਹੜੀ ਹੈਗੀ ਆ ਪੁੱਡਾ ਗਰਾਊਂਡ ਇੱਥੇ ਇਕੱਠੇ ਹੋਏ ਆ ਬਬਰੀ ਚੌਂਕ ਨੇੜੇ ਇੱਥੋਂ ਕਨੂਆਣ ਚੌਂਕ ਜਾਵਾਂਗੇ ਸਾਨਵਰ ਚੌਂਕ ਤੋਂ ਐਸਡੀ ਕਾਲਜ ਤਿਬੜੀ ਚੌਂਕ ਹਨੂਮਾਨ ਚੌਂਕ ਅਗੇ ਜਹਾਜ਼ ਚੌਂਕ ਜਹਾਜ਼ ਚੌਂਕ ਤੋਂ ਪੁਰਾਣੀ ਦਾਣਾ ਮੰਡੀ ਫਿਰ ਇੱਧਰ ਨੂੰ ਪੰਚਾਇਤ ਭਵਨ ਵੱਲੋਂ ਡੀਸੀ ਦੀ ਕੋਠੀ ਐਸਐਸਪੀ ਦੀ ਕੋਠੀ ਤੇ ਉਹ ਅਬੀਦਾਸ ਚੌਂਕ ਉਥੋਂ ਡਾਕ ਖਾਨਾ ਚੌਂਕ ਫਿਰ ਕਾਹਨੂੰ ਆਣ ਚਾਹੋਗਾ ਕਿ ਇਹ ਮੁਰਕੇ ਸਮਾਪਤ ਕਰਾਂਗੇ ਤੇ ਲੰਬਾ ਰੂਟ ਆ ਸਾਡਾ ਪਰ ਸ਼ਹਿਰ ਸਾਰਾ ਹੀ ਕਵਰ ਕਰਾਂਗੇ ਅਸੀਂ ਕਿਸ ਨੂੰ ਮਾਰਚ ਦੀ ਲੋੜ ਕਿਉਂ ਜਦਕਿ ਸਰਕਾਰ ਵੱਲੋਂ ਨਹੀਂ ਹਤਾ ਦਿੱਤਾ ਗਿਆ 12 ਫਰਵਰੀ ਦਾ ਨੇ ਸਰਕਾਰ ਨੇ ਜਿਹੜਾ 14 ਫਰਵਰੀ ਦਾ ਸਿਨਿਆ ਦਿੱਤਾ ਵਾ ਉਹ ਗਲਤ ਵਾ ਬਹੁਤ ਦੂਰ ਵਾ ਪਰ ਉਹਦੇ ਜੀ ਜ਼ਰੂਰੀ ਲਾਜ਼ਮੀ ਨਹੀਂ ਕਿ ਉਹ ਗੱਲਾਂ ਮੰਨ ਲੈਣਾ ਉਹਨਾਂ ਨੂੰ ਪਹਿਲਾਂ ਅਨਾਉਂਸ ਕਰ ਦੇਣਾ ਸੀ ਉਹਨਾਂ ਨੂੰ ਕਿਹੜਾ ਪਹਿਲਾਂ ਪਤਾ ਨਹੀਂ ਸੀ ਮੰਗਾ ਦਾ ਇਸ ਲਈ ਸਾਡੀ ਮੁੱਖ ਮੰਗ ਵਾ ਵੀ ਸੁਆਮੀ ਨਾਸਨ ਕਮਿਸ਼ਨ ਦੇ ਮੁਤਾਬਕ ਕਣਕ ਫਸਲ ਦੀ ਖਰੀਦ ਦੀ ਕਾਨੂੰਨੀ ਗਰੰਟੀ ਕੀਤੀ ਜਾਵੇ ਸਰਕਾਰ ਆਪ ਖਰੀਦੇ ਪ੍ਰਾਈਵੇਟ ਮੰਡੀਆਂ ਨੂੰ ਨਹੀਂ ਵਿਚਵਾੜਨਾ ਚਾਹੁੰਦੇ ਇਹਨਾਂ ਨੇ ਹੁਣ ਇੱਕ ਨਵਾਂ ਮੰਡੀਕਰਨ ਸੇਵਾ ਕਾਨੂੰਨ ਲੈਂਦਾ ਵਾ ਉਹ ਅਸੀਂ ਕਿਸੇ ਤਰ੍ਹਾਂ ਦੀ ਬਰਦਾਸ਼ਤ ਨਹੀਂ ਕਰ ਸਕਦੇ ਉਹ ਉਹ ਹੀ ਕਾਲੇ ਕਾਨੂੰਨ ਨੇ ਜਿਹੜੇ ਅਸੀਂ ਕਾਲੇ ਕਾਨੂੰਨ ਪਹਿਲਾਂ ਰੱਦ ਕੀਤੇ ਨੇ ਇਸ ਲਈ ਬਰਦਾਸ਼ਤ ਨਹੀਂ ਉਹਨੂੰ ਥੋੜੀ ਤੌਰ ਤੇ ਰੱਦ ਕਰਨਾ ਚਾਹੀਦਾ ਵਾ ਰਿਲੀਸ ਹੋਰ ਬਿੱਲ ਵੀ ਸੋ 20 ਰੱਦ ਕਰਨਾ ਚਾਹੀਦਾ ਵਾ ਮਜ਼ਦੂਰਾਂ ਦੀਆਂ ਵੀ ਧੰਨਵਾਦ ਸਾਹਿਬ ਦੀ ਤਬੀਅਤ ਨੂੰ ਲੈ ਕੇ ਕੀ ਕਹਿਣਾ ਚਾਹੀਦਾ ਅਸੀਂ ਚਾਹੁੰਦੇ ਹਾਂ ਮਟਲੇਵਾਲ ਦੀ ਸਿਹਤ ਬਹੁਤ ਖਰਾਬ ਆ 2 ਮਹੀਨੇ ਵਕਤੇ ਹੈਗੇ ਬੈਠੇ ਨੂੰ ਮਰਲਵੜ ਤੇ ਬੈਠੇ ਆ ਉਹਨਾਂ ਨੂੰ 14 ਤਰੀਕ ਦਿੱਤੀ ਆ ਬਹੁਤ ਲੰਬੀ ਆ ਪਹਿਲਾ ਗੱਲਬਾਤ ਕਰਨੀ ਚਾਹੀਦੀ ਆ ਤੇ ਗੱਲਬਾਤ ਕਰਕੇ ਮੰਗਾ ਮੰਨ ਲੈਣੇ ਚਾਹੀਦਿਆ ਨੇ ਸਿਰਫ ਗੱਲਬਾਤ ਦਾ ਸਾਨੂੰ ਮਸਲਾ ਨਹੀਂਗਾ ਕੋਈ ਗੱਲਾਂ ਕਿਉਂ ਨਾ ਸਾਡੀਆਂ ਮੰਨੀਆਂ ਜਾਣ ਸਾਡੀਆਂ ਮੰਗਾ ਕਿਉਂ ਨਾ ਮੰਨੀਆਂ ਜਾਣ ਉਹ ਮੰਗਾ ਸਾਡੀਆਂ ਮੰਨਣੀਆਂ ਚਾਹੀਦਿਆ ਨੇ ਅਸੀਂ ਸਿਰਫ ਕਿਸਾਨਾਂ ਵਾਸਤੇ ਲੜਦੇ ਅਸੀਂ ਬੇਰਜ਼ਗਾਰੀ ਵਾਸਤੇ ਲੜਦੇ ਆ ਕਹਿੰਦੇ ਬੇਰਜ਼ਗਾਰੀ ਪਤਾ ਦਿਓ ਜਾਂ ਬੇਰਜ਼ਗਾਰੀ ਦੂਰ ਕਰੋ ਹਰ ਕੰਮੂ ਰੋਜ਼ਗਾਰ ਦੀ ਗਾਰੰਟੀ ਕਰੋ ਮੌਲਿਕ ਅਧਿਕਾਰਾਂ ਨੂੰ ਸ਼ਾਮਲ ਕਰੋ ਰੋਜ਼ਗਾਰ ਨੂੰ ਮਹਿੰਗਾਈ ਰੋਕੋ ਨਾਲ ਅਸੀਂ ਚਾਹੁੰਦੇ ਆ ਜਿਹੜਾ ਮਨੇਗਾ ਦਾ ਮਜ਼ਦੂਰ ਵਾ ਹਰ ਇੱਕ ਨੂੰ ਸਾਰਾ ਸਾਲ ਕੰਮ ਦਿਓ ਤੇ ਘੱਟੋ ਘੱਟ 600 ਰ ਤੇ ਹਰੇਕ ਛਾੜ ਦੇ ਇਸ ਦੇਸ਼ ਦੇ ਨਿਵਾਸੀ ਨੂੰ ਚਾਹੇ ਮਜ਼ਦੂਰ ਵਾ ਦੁਕਾਨਦਾਰ ਵਾ ਕਿਸਾਨ ਵਾ ਔਰਤ ਵਾ ਮਰਦ ਵਾ ਹਰ ਇੱਕ ਨੂੰ ਬਡਾਪਾ ਪੈਨਸ਼ਨ 10000 ਰੁਪਏ ਦਿੱਤੀ ਜਾਵੇ ਸਾਰੀਆਂ ਇਸਾਨੀ ਜਥੇਬੰਦੀਆਂ ਇੱਕ ਮੰਚ ਤੇ ਆ ਗਈਆਂ ਸਾਰੀਆਂ ਮੰਚ ਆ ਗਿਆ ਨੇ ਅੱਜ ਵੀ ਤੇ ਇਹ ਅੱਜ ਦੇ ਵਕੋ ਕਰ ਰਹੀਆਂ ਨੇ 8 ਤਰੀਕ ਨੂੰ ਇਕਤਾ ਹਸਾਰ ਨਹੀਂ ਆ ਅੱਜ ਸਾਰੇ ਦੇਸ਼ ਵਿੱਚ ਝੰਡਾ ਮਾਰਚ ਹੋ ਰਿਹਾ 14 ਫਰਵਰੀ ਦੇ ਵਿੱਚ ਜਿਹੜਾ ਗੈਪ ਹੈ 20 ਦਿਨ ਪਈ ਹੈ ਹਜੇ ਇਹਦੇ ਵਿੱਚ ਕੁਝ ਕੀਤਾ ਜਾਣਾ ਹਾਂ ਕੀਤਾ ਜਾਣਾ 8 ਤਰੀਕ ਨੂੰ ਅਸੀਂ ਆ ਹੁਣ 2 ਤਰੀਕ ਨੂੰ 8 ਤਰੀਕ ਨੂੰ ਬਹੁਤ ਵੱਡਾ ਮਜਾਰੇ ਕਰ ਰਹੇ ਆ ਮੈਂਬਰ ਪਾਰਲੀਮੈਂਟਾਂ ਦੇ ਘਰਾਂ ਦੇ ਸਾਹਮਣੇ ਧਰਨੇ ਕਰਦੇ ਆ ਸਾਰੇ ਦੇਸ਼ ਵਿੱਚ ਹੀ ਉਸ ਤੋਂ ਬਾਅਦ ਫਿਰ ਇੱਕअवਸਾਰ ਨਾ ਵਾ ਇੱਕ ਦੇ ਬਾਅਦ ਅਗਲਾ ਪ੍ਰੋਗਰਾਮ ਸਾਡਾ ਆਊਗਾ ਮੈਂ ਅੱਜ ਦੇ ਦਿਨ ਤੇ ਮੈਂ ਅਜੇ ਜ਼ਿਲ੍ਹਾ ਪ੍ਰਧਾਨ ਭਾਪੀ ਖਸਾਨੀ ਦੇ ਦਿਖੋਂਦਾ ਸੂਰ ਪੂਰੇ ਦੇਸ਼ ਵਾਸੀਆਂ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ ਵੀ ਅੱਜ ਦਾ ਸੁਭ ਦਿਹਾੜਾ 26 ਜਨਵਰੀ ਜਿਸ ਦਿਨ ਇੱਕ ਸੁਵਿਧਾਨ ਬਣਾਈ ਸੀ ਇੱਕ ਕਾਨੂੰਨ ਬਣਿਆ ਸੀ ਅਸੀਂ ਉਸ ਦਿਹਾੜੇ ਦਾ ਸਵਾਗਤ ਕਰਦੇ ਆਂ ਕਿਆ ਨਾ ਮੈਂ ਜਾਨਾ ਪੀ ਬੜੀ ਬਦਕਿਸਮਤੀ ਹੈ ਸਾਡੇ ਦੇਸ਼ ਵਾਜੇਂਦੇ ਹੀ ਯਾਦ ਹੋ ਕੇ ਵੀ ਉਹ ਕਾਨੂੰਨ ਦੇ ਵਾਸਤੇ ਜਿਹੜੇ ਯਾਦੀ ਪ੍ਰਾਪਤ ਕੀਤੀ ਸੀ ਉਹ ਅੱਜ ਤੱਕ ਕਾਨੂੰਨ ਲਾਗੂ ਨਹੀਂ ਹੋ ਸਕਿਆ ਇੱਥੇ ਸਰਮਾਇਦਾਰਾਂ ਦਾ ਅਜੇ ਵੀ ਕਾਨੂੰਨ ਚੱਲ ਰਿਹਾ ਲੋਕਾਂ ਦੀ ਲੋਕ ਹਿੱਤਾ ਸਰਕਾਰ ਅਜੇ ਤੱਕ ਲੋਕਾਂ ਨੂੰ ਦੇਖਣ ਨੂੰ ਨਹੀਂ ਮਿਲੀ ਇਹ ਜਿਹੜਾ ਸਾਡਾ ਅੱਜ ਦਾ ਮਜਹਰਾ ਆ ਰੋਸ਼ ਰੈਲੀ ਨਹੀਂ ਇਹ ਜਾਗੋ ਲੈ ਰਹੀ ਆ ਪੀ ਇਹੋ ਹੀ ਹੈ ਕਿ ਲੀਡਰਾਂ ਨੂੰ ਆਵਾਜ਼ ਵਾ ਮਤਲਬ ਸੁਚੇਤ ਹੋ ਜਾਣਾ ਚਾਹੀਦਾ ਤੇ ਲੋਕਾਂ ਦੀ ਮੰਦੀ ਆਵਾਜ਼ ਨੂੰ ਪਛਾਣਨਾ ਚਾਹੀਦਾ ਕਿ ਲੋਕ ਚਾਹੁੰਦੇ ਆ ਵੀ ਉਹ ਲੀਡਰ ਆਉਣ ਜਿਹੜੇ ਲੋਕਾਂ ਦੀ ਹਿੱਤਾਂ ਦੀ ਗੱਲ ਕਰਨ ਲੋਕਾਂ ਦੀ ਸੁਰੱਖਿਆ ਦੀ ਗੱਲ ਕਰਨ ਉਹਨਾਂ ਦੇ ਜਿਹੜੇ ਜਿੰਸਾਂ ਨੇ ਉਹਨਾਂ ਦੇ ਕੀਮਤਾਂ ਦੀ ਗੱਲ ਕਰਨ ਅਸੀਂ ਉਹ ਲੀਡਰ ਲਿਆਵਾਂਗੇ ਉਹ ਬਹੁਤ ਦੂਰ ਨਹੀਂ ਸਮਾਂ ਆ ਗਿਆ ਉਹ ਸਮਾਂ ਸੁਭਨੋਤ ਸ਼ੁਰੂਆਤ ਹੋ ਚੁੱਕੀ ਆ ਇਹਦੇ ਨਤੀਜੇ ਤੁਸੀਂ ਥੋੜੇ ਜਰਚ ਦੇਖੋਗੇ ਅੱਜ ਦੇ ਦਿਨ ਤੇ ਹੀ ਸਾਰੇ ਦੇਸ਼ ਵਾਸੀਆਂ ਨੂੰ ਵਧਾਈ ਵੀ ਦਿੰਨੇ ਆ ਸੁਭ ਕਾਮਨਾ ਵੀ ਕਰਦੇ ਆ ਤੇ ਪ੍ਰਣ ਵੀ ਲੈਨੇ ਆ ਤੇ ਅਸੀਂ ਉਹ ਜਾ ਇੱਕ ਕੰਟਰੀ ਲਿਆਵਾਂਗੇ ਜਿਸ ਵਿੱਚ ਹਰ ਲੋਕਾਂ ਦੀ ਗੱਲ ਉਹਨਾਂ ਦੇ ਵਿਚਾਰਾਂ ਦੀ ਕੁਰਤੀ ਹੋਏਗੀ ਉਹਨਾਂ ਦੀ ਚੰਗੀ ਸੋਚ ਜਿਹੜਾ ਵੀ ਰੱਖੇਗਾ ਉਹਦਾ ਲੋਕੀ ਸਵਾਗਤ ਵੀ ਕਰਨਗੇ ਉਹਨੂੰ ਅੱਗੇ ਲਿਆਵਾਂਗੇ ਇੰਨੇ ਸ਼ਬਦਾਂ ਨਾਲ ਹੀ ਥੋੜੇ ਜਨਾ ਮੈਂ ਫਿਰ ਦੇਸ਼ ਵਾਸੀਆਂ ਦਾ ਧੰਨਵਾਦ ਵੀ ਕਰਨਾ ਇਹ ਸ਼ੁਕਰ ਕੇ ਯਾਰ ਵੀ ਕਰਨਾ ਸਾਡੀ ਜਥੇਬੰਦੀ ਨਾਲ ਜੇ ਸਿਰ ਮੋੜ ਦਿਖਾਉਂਦਾ ਜਥੇਬੰਦੀਆ ਜਿੰਨ ਬਹੁਤ ਆਦਤ ਤੇ ਟਰੈਕਟਰ ਲਿਆ ਕੇ ਇਹ ਸਾਬਤ ਕਰਤਾ ਕਿ ਲੋਕਾਂ ਚ ਇੱਕ ਲਹਿਰ ਬਹੁਤ ਜਵਾਂ ਤਲਦ ਹੋ ਸਕਦੀਆ ਤੇ ਇਹ ਊਰਜਾ ਹਰ ਦੇਸ਼ ਦੇ ਕੋਨੇ-ਕੋਨੇ ਤੱਕ ਪਹੁੰਚਾਵਾਂਗੇ ਇਹ ਸਾਡਾ ਭਰਾਨਾ ਇਹੋ ਸਾਡਾ ਸੰਕਲਪ ਆ ਇਹੋ ਸਾਡੀ ਮੰਦੀ ਆਵਾਜ਼ ਆ ਇੰਨੇ ਲਫਜ਼ਾਂ ਨਾਲ ਫਿਰ ਸਾਰਿਆਂ ਦਾ ਤਨਵਾਦ ਕਰਦਾ ਹੋਇਆ ਬੁਲਾਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੇ ਸਵਾਦੀਆਂ ਨੂੰ ਖੁਸ਼ਖਬਰੀ ਦੀ ਵਧਾਈ ਮੁਬਾਰਕਬਾਦ ਮੁਬਾਰਕਬਾਦ ਅੱਜ ਅਸੀਂ ਪੂੜਾ ਕਲੋਨੀ ਚ ਸਾਰੀ ਤਹਿਸੀਲ ਦੇ ਟਰੈਕਟਰ ਵੱਧ ਤੋਂ ਵੱਧ 200 ਪਹੁੰਚ ਗਏ ਆ ਹੋਰ ਵੀ ਧੜਾ ਧੜਾ ਆ ਰਹੇ ਆ ਬਹੁਤ ਗਿਣਤੀ ਵੱਧ ਰਹੀ ਆ ਜਨਤਾ ਵਿੱਚ ਬਹੁਤ ਇਹਨਾਂ ਦੇ ਜ਼ੁਲਮ ਦੇ ਖਿਲਾਫ ਜੋਸ਼ ਹੈ ਔਰ ਬੜੇ ਹੌਸ਼ ਦੇ ਨਾਲ ਬਿਨਾਂ ਕਿਸੇ ਹੁਲਰ ਬਾਜੀ ਦੇ ਆਰਾਮਦਾਇਕ ਇਹ ਮਾਰਚ ਕੀਤਾ ਜਾਊਗਾ ਔਰ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਨੇ ਉਹ ਤੋਂ ਮੁਕਰੇ ਹੋਏ ਆ ਉਹਨਾਂ ਨੂੰ ਦੁਬਾਰਾ ਜਿਹੜਾ ਸਾਡੇ ਵਿੱਚ ਥੋੜਾ ਜਿਹਾ ਫਰਕ ਪਿਆ ਸੀ ਯੂਨੀਅਨ ਦੇ ਵਿੱਚ ਉਹਨੂੰ ਵੀ ਕਵਰ ਕਰ ਲਿਆ ਗਿਆ ਏਕਾ ਕਰ ਲਿਆ ਗਿਆ ਤੇ ਅਸੀਂ ਫੇਰ ਪਹਿਲੇ ਦੀ ਤਰ੍ਹਾਂ ਹੀ ਵੱਧ ਜੜ ਕੇ ਹਸਾ ਲੈ ਕੇ ਤੇ ਆਪਣੀਆਂ ਮੰਗਾਂ ਨੂੰ ਮਨਾ ਕੇ ਰਵਾਂਗੇ ਇੰਡੀਆ ਕ੍ਰਾਈਮ ਨਿਊਜ਼ ਜ਼ੁਲਮ ਕੇ ਖਿਲਾਫ ਜੰਗ ਆਪ ਦੇਖ ਰਹੇ ਹੈ ਇੰਡੀਆ ਕ੍ਰਾਈਮ ਨਿਊਜ਼